ਸਾਨੂੰ ਡਰ ਨਹੀਂ ਕਿਸੇ ਦਾ, ਕੋਈ ਗਲੀ ਨਾਲੀ ਕੋਈ ਵੀ ਅਸੀਂ ਛੱਡੀ ਹੈ ਨਹੀਂ ਪਿੰਡ 'ਚ।
ਜੇ ਪਿੰਡ ਦਾ ਇੱਕ ਹੋਵੇ ਕੀ ਪਾਵਰ ਹੈ, ਕੰਮ ਨਾ ਕਰੋ, ਆਇਆ ਕੰਮ ਹੋਣੇ ਵਾਲਾ ਇੱਥੇ ਅੰਦਰ ਅੰਦਰ ਪੈਣਾ, ਸਾਨੂੰ ਪਤਾ ਮੱਛਰ ਕਿੰਨਾ ਕੁ ਉਰੇ।
ਗਲੀਆਂ ਨਾਲੀਆਂ ਤੇ ਲਟਕੇ ਪਏ ਨੇ, ਫਿਰ ਹੋਰ ਕੀ ਕਰਨਗੇ?
ਮੇਰੇ ਕੋਲ ਖਜ਼ਾਨਾ ਬਿਲਕੁਲ ਖਾਲੀ ਤਾ ਜੀ। ਅੱਜ ਦਿਨ ਜੇ ਦੇਖਿਆ ਜਾਵੇ 80 ਲੱਖ ਰੁਪਏ ਦੇ ਕਰੀਬ ਸਾਡੇ ਪੰਚਾਇਤ ਅਕਾਊਂਟ 'ਚ ਪਿਆ, ਜਿਹੜਾ ਕਿ ਜਮ੍ਹਾਂ ਕਰਕੇ ਰੱਖਿਆ ਗਿਆ ਮੇਰੇ ਵੱਲੋਂ, ਹੈ ਨਾ ਜੀ।
ਜਿੰਨਾ ਕੰਮ ਇਹ ਸਰਪੰਚ ਸਾਹਿਬ ਨੇ ਕਰਿਆ, ਇੰਨਾ ਕਿਸੇ ਪੰਚਾਇਤ ਨੇ ਕਰਿਆ ਹੀ ਹੈ ਨਹੀਂ। ਸਾਨੂੰ ਪਿੰਡ 'ਚ ਇੱਕ ਵੀ ਬੰਦਾ ਉੱਠ ਕੇ ਕਹਿ ਦੇਵੇ ਵੀ ਆਹ ਕੰਮ ਛੱਡਤਾ ਸਰਪੰਚ ਸਾਹਿਬ ਨੇ।
ਕਿ ਆਹ ਦੇਖ ਲਓ ਜਦ ਰੂੜੀ ਲੱਗੀ ਪਈ ਹੈ, ਨੁਕਸਾਨ ਤਾਂ ਪਿੰਡ ਨੂੰ ਹੈ, ਜਿਹੜਾ ਗੰਦਾ ਤਾਂ ਗੇਰਦੇ ਆਪਾਂ ਬਾਹਰ।
ਪੰਚਾਇਤੀ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ? Bhagwant Mann ਤਿਆਰੀ ਕਰ ਰਹੇ ਨੇ ਮੁੱਖ ਮੰਤਰੀ ਕਿ ਬਿਨਾਂ ਜਿਹੜਾ ਚੋਣ ਨਿਸ਼ਾਨ ਤੋਂ ਪੰਚਾਇਤੀ ਚੋਣਾਂ ਲੜੋ, ਪਿੰਡਾਂ 'ਚ ਭਾਈਚਾਰਾ ਬਰਕਰਾਰ ਰਵੇ। ਫੈਸਲਾ ਠੀਕ ਲੱਗਦਾ ਉਹਨਾਂ ਦਾ?
ਫਾਇਦਾ ਚਲੋ ਉਹ ਤਾਂ ਫਾਇਦੇਮੰਦ ਹੈ ਆਪਾਂ ਨੂੰ ਵੀ, ਪਿੰਡ ਨੂੰ ਗੌਰਮੈਂਟ ਕੁਛ ਦਿੰਦੀ ਹੈ। ਜੇ ਆਪਾਂ ਹੁਣ ਇੱਕ ਨੇ ਪੰਚਾਇਤ ਨਾਲ ਮੈਂਬਰ ਚੁਣਦੀ ਹੈ, ਗੌਰਮੈਂਟ ਕਿੰਨੇ ਪੈਸੇ ਦਿੰਦੀ ਹੈ? ਪੈਸਾ ਤਾਂ ਦਿੰਦੀ ਹੈ ਨਾ ਗੌਰਮੈਂਟ। ਜੇ ਹੁਣ ਸਾਡਾ ਪਿੰਡ 'ਚ ਇੱਕਾ ਨਹੀਂ, ਸਰਪੰਚ ਕਿਵੇਂ ਬਣਾ ਦਾਂਗੇ? ਜੇ ਸਾਰਾ ਪਿੰਡ ਸਹਿਮਤ ਹੋਊਗਾ ਸਰਪੰਚ ਤਾਂ ਹੀ ਬਣਾਇਆ ਜਾਂਦਾ।
ਜੇ ਉਹ ਕਹਿੰਦੇ ਵੀ ਚੋਣਾਂ ਭਾਵੇਂ ਲੜਿਓ ਪਰ ਪਾਰਟੀ ਦਾ ਕੋਈ ਨਿਸ਼ਾਨ ਨਹੀਂ ਹੋਊਗਾ, ਬਿਨਾਂ ਚੋਣ ਨਿਸ਼ਾਨ ਤੋਂ ਲੜੀਆਂ ਜਾਣਗੀਆਂ।
ਚਲੋ ਇਹ ਤਾਂ ਪਤਾ ਵੀ ਚੋਣ ਨਿਸ਼ਾਨ ਦੇ ਬਿਨਾਂ ਲੜੇ ਜਾਣੇ, ਵੋਟ ਇੱਥੇ ਪਾਵਾਂਗੇ ਤਾਂ ਆਪਣੀ ਮਰਜ਼ੀ ਤੇ ਪਾਉਣੀ ਆ।
ਫਿਰ ਮਤਲਬ ਲੜਾਈ ਝਗੜੇ ਦਾ ਫਰਕ ਰਹੂਗਾ ਪਿੰਡਾਂ 'ਚ?
ਲੜਾਈ ਝਗੜੇ ਤਾਂ ਪਿੰਡਾਂ 'ਚ ਚੱਲਦੇ ਰਹਿੰਦੇ ਨੇ, ਇਹਨਾਂ ਲੋਕਾਂ ਨੂੰ ਕੀ ਉਹ ਆ। ਤਾਂ ਦੋ ਇੱਧਰ ਨੂੰ ਤੁਰ ਪੈਂਦੇ ਨੇ, ਤਿੰਨ ਇੱਧਰ ਨੂੰ ਤੁਰ ਪੈਂਦੇ ਨੇ, ਉੱਥੇ ਜਾ ਕੇ ਪਾਰਟੀ ਹੋ ਗਈ, ਸਾਂਝੇ ਨਾਲ ਆਉਂਦੇ ਹੋਏ ਪਾਰਟੀ ਹੋ ਜਾਂਦੀ ਹੈ। ਕਿਸੇ ਦਾ ਮਸਲਾ ਹੱਲ ਹੋਵੇ ਚਾਹੇ ਨਾ ਹੋਵੇ, ਪਾਰਟੀ ਤਾਂ ਹੋਣੀ ਆ ਨਾ। ਚਾਰ ਬੰਦੇ ਲਿਜਾਣੇ ਹੁਣ ਤੁਸੀਂ ਤਾਂ ਸੌਖੇ ਇਕੱਠੇ ਕਰ ਲਏ, ਬੜੇ ਔਖੇ ਨੇ ਇੰਨੇ ਕੁ ਬੰਦੇ ਲੈ ਕੇ ਜਾਣੇ ਇੱਧਰ ਨੂੰ।
ਤੁਹਾਡੇ ਇੱਥੇ ਐਮਐਲਏ ਐਡਵੋਕੇਟ ਰਾਏ ਨੇ, ਆਉਂਦੇ ਨੇ ਪਿੰਡਾਂ ਪੁੰਡਾਂ 'ਚ?
ਆਈ ਤਾਂ ਜਾਂਦੇ ਨੇ ਸਾਰੇ, ਹੁਣ ਵਾਧੂ ਆਉਣ ਲੱਗ ਜਾਣਗੇ।
ਐਮਪੀ, ਤੁਸੀਂ ਐਮਪੀ ਡਾਕਟਰ ਅਮਰ ਸਿੰਘ ਨੂੰ ਫੇਰ ਚੁਣਿਆ, ਪਹਿਲਾਂ ਕਿੰਨੀ ਕੁ ਵਾਰ ਆਏ ਨੇ ਪਿੰਡ 'ਚ ਤੇ ਬਾਅਦ 'ਚੋਂ ਕਿੰਨੀ ਕੁ ਵਾਰ ਆਏ ਨੇ ਜਿੱਤਣ ਤੋਂ ਬਾਅਦ?
ਉਰੇ ਕਿਹੜਾ ਆਇਆ ਜੀ? ਕੋਈ ਆਉਂਦਾ ਕੋਈ ਮਾੜਾ ਮੋਟਾ, ਜਿਹੜਾ ਮੇਰੇ ਵਰਗਾ ਇੱਕ ਮੂਹਰੇ ਹੁੰਦਾ, ਉਹਦੇ ਨੇ ਦੋ ਕੁ ਬੰਦੇ ਇਕੱਠੇ ਕਰ ਲੈਂਦੇ, ਇੱਕਣ ਚਾਹ ਪਿਲਾ ਕੇ ਮੋੜ ਦੇਣਾ ਪਿੱਛੇ ਨੂੰ, ਕਰ ਗਿਆ। ਇੰਨਾ ਟਾਈਮ ਤਾਂ ਲੱਗਦਾ ਨਹੀਂ ਹੈਗਾ। ਉਹ ਫਿਰ ਖਰਚਾ ਤਾਂ ਪਾਉਣਾ ਹੀ ਹੁਣ ਕਿਸੇ ਪਾਸੇ। ਹੁਣ ਤੁਸੀਂ ਤੁਹਾਨੂੰ ਤੋਰਿਆ ਵਾ, ਤੁਹਾਨੂੰ ਕਿਹੜਾ ਬਿਨਾਂ ਖਰਚੇ ਤੋਰਿਆ ਵਾ? ਕਾਗਜ਼ ਤਾਂ ਉੱਥੇ ਵੀ ਲੀਲੇ ਹੋਣੇ ਨੇ ਨਾ ਵੀ ਇੰਨਾ ਖਰਚਾ ਹੋਇਆ, ਫਲਾਣੇ ਥਾਂ ਗੱਡੀ ਭੇਜੀ, ਇੰਨੇ ਬੰਦੇ ਹੋਏ। ਇਹ ਤਾਂ ਇੱਕ ਰੰਗ ਵਾਲਾ ਇੱਥੇ ਪੋਸਟਰ ਛਾਪਣ ਆ ਜਾਂਦਾ, ਖਰਚਾ ਤਾਂ ਉਹਨੂੰ ਵੀ ਦੇ ਕੇ ਭੇਜਦੇ ਨੇ। ਉਹ ਉਹਨੇ ਨਾਲੇ ਕਰਨਾ ਕੁਛ ਨਹੀਂ, ਉਹਨੇ 5-400 ਮੈਨੂੰ ਦੇ ਦੇਣਾ, 5-400 ਆਪ ਖਾ ਜਾਣਾ, ਜਾਣੀ 1000 ਦੀ ਥਾਂ 1500 ਭਰ ਦੇਣਾ, 1500 2000 ਭਰ ਦੇਣਾ, ਐਂ ਕੰਮ ਚੱਲਦੇ ਨੇ।
ਤੁਸੀਂ ਕੀ ਕਹਿ ਰਹੇ ਹੋ, ਕਿਹੜੇ ਪਿੰਡ 'ਚ ਸਰਬਸੰਮਤੀ ਨਾਲ ਚੋਣਾਂ ਕਹਿ ਰਹੇ ਹੁੰਦੇ?
ਮੀਰਪੁਰ 2 ਕਿਲੋਮੀਟਰ ਦੂਰ ਤੇ ਹੀ ਹੈ ਜੀ। 70 ਸਾਲ ਹੋ ਗਿਆ ਤੇ ਸਰਪੰਚ ਦੀ ਵੋਟ ਨਹੀਂ ਪਈ ਜੀ। ਸਭ ਸੰਮਤੀ ਨਾਲ ਚਾਹੁੰਦੇ ਹਾਂ। ਹਾਂ, ਪਿੰਡ 'ਚ ਸਿਰਫ ਸਾਡੇ ਕੋਲ 300 375 ਵੋਟ ਹੈਗੀ ਹੈ ਜੀ। ਹਾਂਜੀ, ਕੋਈ ਇਕੱਠਾ ਨਹੀਂ ਹੁੰਦਾ, ਕੋਈ ਗੱਲ ਨਹੀਂ। ਥਾਣੇ 'ਚ ਸਾਡੇ ਪਿੰਡ ਦੀ ਛੇਤੀ ਛੇਤੀ ਰਿਪੋਰਟ ਨਹੀਂ ਥਾਣੇ 'ਚ ਲਿਖੀ ਜਾਂਦੀ ਵੀ ਤੁਹਾਡੇ ਪਿੰਡ ਦੇ ਫੈਸਲਾ ਹੋ ਜਾਣਾ।
ਜੇ ਕੋਈ 19 ਕੀ ਲਗੜਾ ਕੋਈ ਘਰ 'ਚ ਲੜਾਈ ਹੋਈ, ਆਂਢ ਗੁਆਂਢ 'ਚ ਮਾੜੀ ਮੋਟੀ ਹੋ ਜਾਵੇ, ਥਾਣੇ 'ਚ ਰਿਪੋਰਟ ਲਿਖਾਉਣ ਜਾਓਗੇ, ਤੁਹਾਡੀ ਰਿਪੋਰਟ ਨਹੀਂ ਲਿਖੀ ਜਾਏਗੀ ਥਾਣੇ 'ਚ। ਉਹਨਾਂ ਨੂੰ ਪਤਾ ਵੀ ਫੈਸਲਾ ਫਿਰ ਪਿੰਡੀ ਹੋ ਜਾਣਾ।
ਉਹਦਾ ਅਸੂਲ ਸਹੀ ਹੈ।
ਠੀਕ ਹੈ ਜੀ, ਆਹ ਗੱਲ ਹੈ ਜੀ। ਅੱਛਾ ਨਾ ਜੀ ਨਾ, ਕੋਈ ਪਾਰਟੀ ਬਾਜੀ ਨਹੀਂ।
ਹੁਣ ਜਿੰਨੇ Sarpanch
ਜਿਵੇਂ ਹੁਣ ਮੈਂ ਬੈਠਾ ਵਾਂ, ਦੋ ਜਣੇ ਆਉਣਾ ਮੇਰੇ ਗੱਲ ਪਰਨਾ ਪੈ ਲੈ ਜੀ, ਤੂੰ ਸਰਪੰਚ ਹੈ, ਬਦਲ ਕੇ ਵਾਰੀ ਸਿਰ ਵਾਰੀ ਸਿਰ ਬਦਲ ਕੇ ਵੀ ਇਹਨੂੰ ਨਹੀਂ ਸਰਪੰਚੀ ਮਿਲੀ, ਇਹ ਇਹਨੂੰ ਮਿਲ ਜੇਗੀ, ਇਹਨੂੰ ਨਹੀਂ ਮਿਲੀ, ਅਗਲੇ 5 ਸਾਲ ਇਹਨੂੰ ਦੇ ਦਿਓ। ਆਹ ਕੰਮ ਹੈ ਜੀ।
ਸਹਿਮਤੀ ਨਾਲ ਚੱਲ ਰਹੇ ਆ ਵਧੀਆ।
ਤੇ ਨਹੀਂ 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 ਜੀ, ਸਾਡੇ ਬਈ ਮਤਲਬ ਕੋਈ ਪਾਰਟੀ ਪੂਰਟੀ ਵਾਲਾ ਜੀ ਬਿਲਕੁਲ ਵੀ ਹੈ ਨਹੀਂ। ਜੇ ਪਾਰਟੀ ਹੋਵੇ ਤਾਂ ਜ਼ਰੂਰੀ ਇੰਨੀ ਕਿਤੇ ਇੰਨੇ ਸਾਲ 70 ਸਾਲ 75 ਸਾਲ ਵੋਟ ਨਾ ਪਵੇ ਜੀ। ਹੈਂ ਖੁਸ਼ ਜਿਹਨੂੰ ਜੀ ਕਰਦਾ ਉਹਨੂੰ ਅਗਲਾ ਕਹਿੰਦਾ ਵੀ ਆਹ ਬਣ ਗਿਆ ਬਣ ਗਿਆ ਬਸ ਜੀ।
ਪਿੰਡ ਦੇ ਏਕੇ ਦਾ ਤਾਂ ਆਪਾਂ ਨੂੰ ਇੱਥੋਂ ਹੀ ਪਤਾ ਲੱਗ ਜਾਂਦਾ ਜਿਹੜੀ ਹਾਲਤ ਹੋਈ ਵੀ ਆ।
ਹਾਂ ਬਹੁਤ ਦੱਸੋ ਜੀ।
ਪਿੰਡ ਦੇ ਏਕੇ ਦਾ ਤਾਂ ਇੱਥੋਂ ਹੀ ਪਤਾ ਲੱਗ ਜਾਂਦਾ ਜਿਹੜੀ ਆ ਹਾਲਤ ਹੋਈ ਵੀ ਆ, ਦਿਖ ਰਹੀ ਆ ਤੁਹਾਨੂੰ ਵੀ। ਜੇ ਪਿੰਡ ਦਾ ਇੱਕ ਹੋਵੇ ਕੀ ਪਾਵਰ ਹੈ, ਕੰਮ ਨਾ ਕਰੇ। ਆਹ ਕੰਮ ਹੋਣੇ ਵਾਲਾ ਇੱਥੇ ਅੰਦਰ ਸਾਨੂੰ ਅਸੀਂ ਅੰਦਰ ਪੈਣਾ, ਸਾਨੂੰ ਪਤਾ ਮੱਛਰ ਕਿੰਨਾ ਕੁ ਉਰੇ ਫਿਰ, ਕਿੰਨਾ ਕੁ ਗੰਦ, ਕਿੰਨਾ ਕੁ ਜੇ ਮੁਸਕ ਅੰਦਰ ਨੂੰ ਜਾਂਦਾ। ਇਹ ਤਾਂ ਅਸੀਂ ਦਾਰੂ ਨਾ ਪੀਂਦੇ ਹੋਈਏ ਨਾ, ਅਸੀਂ ਤਾਂ ਬਿਮਾਰੇ ਰਹੀਏ।
ਨਹੀਂ, ਜਿਵੇਂ ਗਲੀਆਂ ਨਾਲੀਆਂ ਦੀ ਲਟਕੇ ਪਏ ਨੇ, ਫਿਰ ਹੋਰ ਕੀ ਕਰਨਗੇ?
ਹਲੇ ਇੰਨਾ ਕੀੜਾ ਅੰਦਰ ਕਰਕਟ ਹੈ
ਗਲੀਆਂ ਨਾਲੀਆਂ ਨਹੀਂ ਹਜੇ ਹੋਈਆਂ,
ਕੋਈ ਜਾੜਾ ਇੱਧਰ ਨੂੰ ਦੇਖ ਲਿਓ ਕੀ ਕੁਛ ਹੈ ਮਾਰਿਆ ਉਹ ਕੀੜਾ ਘਰ, ਕਿਸੇ ਨੂੰ ਕਿਹੜਾ ਪਤਾ ਹੁੰਦਾ ਵੀ ਕੌਣ ਹੈ, ਵੀ ਕਿੰਨਾ ਕੁ ਗੰਦ ਹੈ, ਕਿੰਨੀ ਕੁ ਸਫਾਈ ਹੈ। ਕੋਈ ਹੈ ਉਹ ਨਹੀਂ, ਨਾ ਕੋਈ ਨਾਲੇ ਕੱਢਣ ਵਾਲਾ, ਨਾ ਕੋਈ ਨਾਲੀ ਚੱਕਣ ਵਾਲਾ। ਦਿਖਾਉਣ ਮੈਨੂੰ ਵੀ ਭੀਖ ਕਰਨ ਕਿਹੜਾ ਬੰਦਾ ਉਰੇ।
ਮਤਲਬ ਲੋਕਾਂ ਨੂੰ ਗਲੀਆਂ ਨਾਲੀਆਂ 'ਚ ਉਲਝਾਇਆ ਪਿਆ ਹੈ।
ਕੁਛ ਵੀ ਨਹੀਂ ਹੈਗਾ ਜੀ ਗਲੀਆਂ ਨਾਲੇ ਦੇ। ਜਿਵੇਂ ਕੋਈ ਵੀ ਬੰਦਾ ਕਹੇ ਵੀ ਹਾਂ ਪਿੰਡ ਦੇ ਵਿੱਚ panchyiat ਦਾ ਵੀ ਬੰਦਾ ਕੋਈ ਹੈਗਾ ਜਿਹੜਾ ਨਾਲੀਆਂ ਸਾਫ਼ ਕਰਦਾ ਜਾਂ ਨਾ ਮਾਲ ਚੱਕ ਕੇ ਨਾਲੀਆਂ ਦਾ ਬਾਹਰ ਗੇਰਦਾ, ਵੀ ਕਿਸੇ ਨੇ 150 ਦੇਣਾ ਤੇਰੇ ਮੇਰੇ ਵਰਗੇ ਨੂੰ, ਉਹਨਾਂ ਨੇ ਗਾਹਾਂ ਕਰਕੇ ਜਿਹੜੀ ਉੱਥੇ ਉਹ ਸਿੱਟ ਕੇ ਆ ਦੇਖ ਲਓ ਜਦ ਰੂੜੀ ਲੱਗੀ ਪਈ ਆ। ਨੁਕਸਾਨ ਤਾਂ ਪਿੰਡ ਨੂੰ ਹੈ, ਜਿਹੜਾ ਗੰਦਾ ਤਾਂ ਗੇਰਦੇ ਆਪਾਂ ਬਾਹਰ, ਹਵਾ ਬਾਹਰ ਹੈ ਉਹ ਨਹੀਂ ਪਿੰਡ ਦੇ ਵਿੱਚ। ਜੇ ਹੋਊਗਾ ਤਾਂ ਹੀ ਸਾਫ਼ ਕਰੂ।
ਮੈਂ ਪਿਛਲੇ 5 ਸਾਲਾਂ ਦੇ ਵਿੱਚ Sarpanch ਨਹੀਂ, Sarpanch ਨੇ ਪਿਛਲੇ 5 ਸਾਲ ਦੇ ਵਿੱਚ ਜੀ, ਜਦੋਂ ਤੋਂ ਮੈਂ ਆਮ ਘਰ ਦਾ ਮੁੰਡਾ ਸੀਗਾ ਜੀ, ਆਪਾਂ ਨੇ ਸਰਪੰਚੀ ਦਾ ਅਹੁਦਾ, ਪਿੰਡ ਵਾਲਿਆਂ ਨੇ ਮੈਨੂੰ ਸਰਪੰਚੀ ਦਾ ਅਹੁਦਾ ਦਿੱਤਾ ਜੀ। ਵੀ ਚਲੋ ਬਹੁਤ ਧੰਨਵਾਦ ਕਰਦਾ ਪਹਿਲਾਂ ਤਾਂ ਪਿੰਡ ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਐਡਾ ਬੜਾ ਮੌਕਾ ਬਖਸ਼ਿਆ ਹੈ ਨਾ ਜੀ, ਸੇਵਾ ਦਾ ਮੌਕਾ ਦਿੱਤਾ। ਅਤੇ ਜਦ ਤੋਂ ਮੈਨੂੰ ਇਹ ਮੌਕਾ ਮਿਲ ਗਿਆ, ਮੇਰੇ ਦਿਲ ਦੇ ਵਿੱਚ ਰੀਝ ਸੀਗੀ, ਮੈਂ ਆਪਣੇ ਪਿੰਡ ਨੂੰ ਪੂਰੀ ਹਰਿਆਲੀ ਦੀ ਐਪ ਬਣਾਉਣੀ ਚਾਹੁੰਦਾ ਸੀਗਾ ਜੀ। ਜਿੰਨਾ ਵੀ ਕੋਈ ਮਨ ਕੀਤਾ ਵੀ ਉਹ ਕਰਿਆ, ਕੋਸ਼ਿਸ਼ ਕਰੀ। ਪਿੰਡ ਦੇ ਚਾਰ ਚੁਫੇਰੇ ਲਾਈਟਾਂ ਵੀ ਲਗਾ ਤੀਆਂ ਆਪਾਂ ਨੇ, ਹੈ ਨਾ ਜੀ। ਪਾਣੀ ਵਾਲੀ ਟੈਂਕੀ ਸਾਡੇ ਪਿੰਡ ਦੀ ਬਹੁਤ ਦੇਰ ਤੋਂ ਉਮੀਦ ਸੀਗੀ ਪਾਣੀ ਵਾਲੀ ਟੈਂਕੀ ਦੀ, ਵੀ ਪਿੰਡ ਦੇ 40 ਸਾਲਾਂ ਦੀ ਟੈਂਕੀ ਨਹੀਂ ਸੀ ਲੱਗ ਰਹੀ, ਉਹ ਵੀ ਅਸੀਂ ਨੇ ਲਵਾਈ ਜੀ। ਅਤੇ ਸਾਡੇ ਪਿੰਡ ਦੇ 4 ਲਾਈਟਾਂ ਲੱਗ ਗਈਆਂ ਜੀ, ਹੋਰ ਬੈਂਚ ਟੇਬਲ ਲੱਗੇ, ਸੜਕਾਂ ਪੱਕੀਆਂ ਕਰੀਆਂ, ਪਾਰਕਾਂ ਬਣਾਈਆਂ, ਸ਼ਮਸ਼ਾਨ ਘਾਟ ਪੱਕੇ ਕਰੇ ਗਏ ਨੇ ਜੀ। ਜਦੋਂ ਤੋਂ ਇਹ aam aadmi party ਦੀ ਸਰਕਾਰ ਬਣੀ ਹੈ ਜੀ, ਉਦੋਂ ਤੋਂ ਮੈਨੂੰ ਇੱਕ ਵੀ ਕੰਮ ਨਹੀਂ ਕਰਨ ਦਿੱਤਾ ਜੀ। ਹਾਂਜੀ
ਜਿਵੇਂ ਇਹਨਾਂ ਦੀ ਸਮੱਸਿਆ ਸੀ, ਕਹਿ ਰਹੇ ਸੀ ਪਿੱਛੋਂ ਵੀ ਗਲੀਆਂ ਨਾਲੀਆਂ ਦੇ ਲੋਕ ਅਜੇ ਵੀ ਖੜੇ ਨੇ, ਗੰਦਗੀ ਬੜੀ ਹੈ ਪਿੰਡ 'ਚ। ਉਹ ਤੁਸੀਂ ਕਹਿੰਦੇ ਹੋ ਵੀ ਜਿਹੜੇ ਇਹਨਾਂ ਨੇ ਫੰਡ ਰੋਕੇ ਨੇ ਉਹਦੇ ਕਰਕੇ ਸਮੱਸਿਆ ਆਈ ਹੈ।
ਹਾਂਜੀ ਸਰ, ਮੈਂ ਉਹ ਇੱਦਾਂ ਗੱਲ ਕਰ ਰਿਹਾ ਵੀ ਜਦੋਂ ਤੋਂ ਇਹਨਾਂ ਨੇ ਮੈਨੂੰ ਮੌਕਾ ਦਿੱਤਾ ਸੀਗਾ, 2.5 ਸਾਲ ਦੇ ਵਿੱਚ ਮੈਂ ਬੜੇ ਕੰਮ ਕੀਤੇ ਜੀ, ਜਿੰਨੇ ਵੀ ਹੈ ਨਾ। ਅਤੇ ਆਮ ਆਦਮੀ ਸਰਕਾਰ ਬਣਨ ਤੋਂ ਬਾਅਦ, ਉਸ ਤੋਂ ਪਹਿਲਾਂ ਵੀ ਜਦੋਂ ਮੈਂ ਮੌਕਾ ਸਾਂਭਿਆ ਸੀਗਾ, ਮੇਰੇ ਕੋਲ ਖਜ਼ਾਨਾ ਬਿਲਕੁਲ ਖਾਲੀ ਤਾ ਜੀ।
ਅੱਜ ਦਿਨ ਜੇ ਦੇਖਿਆ ਜਾਵੇ 80 ਲੱਖ ਰੁਪਏ ਦੇ ਕਰੀਬ ਸਾਡੇ ਪੰਚਾਇਤ ਅਕਾਊਂਟ 'ਚ ਪਿਆ, ਜਿਹੜਾ ਕਿ ਜਮ੍ਹਾਂ ਕਰਕੇ ਰੱਖਿਆ ਗਿਆ ਮੇਰੇ ਵੱਲੋਂ, ਹੈ ਨਾ ਜੀ, ਵੀ ਜਿੰਨੀ ਸਾਂਭ ਸੰਭਾਲ ਕੀਤੀ ਗਈ ਹੈ ਅਤੇ ਪਿੰਡ ਦੇ ਵਿੱਚ ਕੰਮ ਵੀ ਇੰਨੇ ਕੀਤੇ ਗਏ ਨੇ। ਤੁਸੀਂ ਪਿੰਡ ਵਾਲੇ ਬੈਠੇ ਨੇ, ਜੇ ਤੁਹਾਨੂੰ ਇੱਕ ਵੀ ਕੋਈ ਕਹਿ ਦੇਵੇ ਵੀ ਹਾਂ ਪਿੰਡ 'ਚ ਸਰਪੰਚ ਨੇ ਕੰਮ ਨਹੀਂ ਕੀਤਾ, ਤਾਂ ਮੈਂ ਇਸ ਗੱਲ ਦਾ ਗੁਨਾਹਗਾਰ ਹੋਊਂਗਾ, ਹੈ ਨਾ ਜੀ, ਵੀ ਜਿੰਨੇ ਵੀ ਕੰਮ ਕੀਤੇ ਨੇ। ਬਾਕੀ
ਇਹ ਜਿਵੇਂ ਮਤਲਬ ਸਮੱਸਿਆ ਕਹਿ ਰਹੇ ਨੇ ਗਲੀਆਂ ਨਾਲੀਆਂ ਦੀ, ਇਹ ਹੱਲ ਹੋਊਗੀ ਆਉਣ ਵਾਲੇ ਸਮੇਂ 'ਚ? ਚਲੋ ਅੱਗੇ ਪੰਚਾਇਤ ਹੁਣ ਨਵੀਂ ਬਣਨੀ ਹੈ।
ਹਾਂਜੀ, ਇਹ ਤਾਂ ਬਿਲਕੁਲ ਹੋਣੀ ਚਾਹੀਦੀ ਜੀ। ਹੁਣ ਜਦੋਂ ਆਮ ਆਦਮੀ ਦੀ ਸਰਕਾਰ ਬਣ ਗਈ ਤੀ, ਮੈਨੂੰ ਇਹਨਾਂ ਨੇ ਕੰਮ ਨਹੀਂ ਕਰਨ ਦਿੱਤਾ ਜੀ। ਉਸ ਤੋਂ ਪਹਿਲਾਂ ਮੈਂ ਸਫਾਈ ਸੇਵਕ ਵੀ ਲਾ ਕੇ ਰੱਖਦਾ, ਸਭ ਕੰਮ ਕਰਦੇ ਤੇ ਜੀ। ਜਦ ਤੋਂ ਇਹਨਾਂ ਦੀ ਸਰਕਾਰ ਬਣ ਗਈ ਤਾਂ ਮੈਨੂੰ ਕੰਮ ਹੀ ਨਹੀਂ ਕਰਨ ਦਿੱਤਾ ਜੀ। ਜਿੰਨਾ ਪੈਸਾ ਬਲੌਕ ਹੁੰਦਾ ਚਲੇ ਗਿਆ, ਹੈ ਨਾ, ਹੋਰ ਬਹੁਤ ਪੈਸਾ ਆਇਆ ਵਾ ਪਿੰਡ 80 ਲੱਖ ਰੁਪਏ ਹੋ ਗਿਆ। ਜਦੋਂ ਮੈਂ ਪਿੰਡ ਦੀ ਪੰਚਾਇਤ ਸਾਂਭੀ ਸੀਗੀ, ਉਦੋਂ ਮੈਂ ਪਿੰਡ ਦਾ ਖਜ਼ਾਨਾ ਖਾਲੀ ਸੀਗਾ ਜੀ, ਕਰਜ਼ਾਈ ਸੀਗਾ ਜੀ ਖਜ਼ਾਨਾ। ਹਾਂਜੀ,
ਮਤਲਬ ਅੱਗੇ ਮਾਹੌਲ ਕੀ ਲੱਗ ਰਿਹਾ ਹੁਣ? ਪੰਚਾਇਤੀ ਚੋਣਾਂ ਫੇਰ ਆ ਰਹੀਆਂ ਨੇ, ਕਹਿੰਦੇ ਬਿਨਾਂ ਚੋਣ ਨਿਸ਼ਾਨ ਤੋਂ ਲੜੀਆਂ ਜਾਣਗੀਆਂ। Bhagwant mann ਤਾਂ ਐਵੇਂ ਵੀ ਕਹਿ ਦਿੱਤਾ ਵੀ ਸਰਬਸੰਮਤੀ ਨਾਲ ਸਰਪੰਚ ਚੁਣ ਲਓ। ਤੁਹਾਡੇ ਮਾਹੌਲ ਹੈਗਾ ਸਰਬਸੰਮਤੀ ਵਾਲਾ ਪਿੰਡ 'ਚ ਕਿ ਪਾਰਟੀਬਾਜ਼ੀ ਹੈਗੀ ਆ?
ਪਾਰਟੀਬਾਜ਼ੀ ਹੈ ਜੀ।
ਜੇ ਸਰ ਇੰਨੀ ਗੱਲ ਹੋ ਜਾਵੇ ਨਾ ਸਾਡੇ ਪਿੰਡ ਦੇ ਵਿੱਚ ਵੀ ਹਾਂ ਸੰਮਤੀ ਨਾਲੇ ਚੁਣਿਆ ਜਾਵੇ, ਮੈਂ ਤਾਂ ਕਹਿੰਦਾ ਜੀ ਕਿਸੇ ਦੇ, ਮੈਂ ਤਾਂ ਇਹ ਵੀ ਕਹੂੰਗਾ ਵੀ ਜੀ ਕਿਸੇ ਦੇ ਕਾਗਜ਼ ਵੀ ਰਿਜੈਕਟ ਨਹੀਂ ਹੋਣੇ ਚਾਹੀਦੇ, ਤਾਂ ਵੀ ਸਰਪੰਚੀਆਂ ਸਹੀ ਹੋ ਜਾਣਗੀਆਂ। ਸੰਮਤੀ ਤਾਂ ਬਹੁਤ ਦੂਰ ਦੀ ਗੱਲ ਹੈ ਜੀ, ਜੇ ਕਾਗਜ਼ ਵੀ ਕਿਸੇ ਦੇ ਰਿਜੈਕਟ ਨਾ ਹੋਣ। ਹਾਂਜੀ ਹਾਂਜੀ, ਕਾਗਜ਼ ਵੀ ਕਿਸੇ ਦੇ ਰਿਜੈਕਟ ਨਹੀਂ ਹੋਣੇ ਚਾਹੀਦੇ, ਤਾਂ ਹੀ ਬਹੁਤ ਇਹਨਾਂ ਦਾ ਧੰਨਵਾਦ ਹੋਊਗਾ ਆਮ ਆਦਮੀ ਸਰਕਾਰ ਦਾ ਵੀ ਜੇ ਕਾਗਜ਼ ਵੀ ਕਿਸੇ ਦੇ ਰਿਜੈਕਟ ਨਾ ਕਰਾਉਣ, ਵੀ ਨਹੀਂ ਕੋਈ ਦਿੱਕਤ ਨਹੀਂ ਹੈਗੀ। ਵੈਸੇ ਸੰਮਤੀ ਤਾਂ ਮੁਸ਼ਕਿਲ ਹੈ ਜੀ ਸਾਡੇ ਪਿੰਡ ਦੇ ਵਿੱਚ।
ਬਿਜਲੀ ਵਾਲਾ ਮਾਮਲਾ ਜਿਹੜਾ ਇਹਨਾਂ ਨੇ 600 ਯੂਨਿਟ ਕਰੀ ਹੈ, ਕੋਈ ਫਾਇਦਾ ਫੂਦਾ ਮਿਲਿਆ ਲੋਕਾਂ ਨੂੰ?
ਇਸ ਦਾ ਫਾਇਦਾ ਤਾਂ ਚਲੋ ਕੁਛ ਲੋਕ ਲਾਭ ਇਸ ਚੀਜ਼ ਦਾ ਲੈ ਰਹੇ ਨੇ ਜੀ, ਤੁਹਾਨੂੰ ਐਵੇਂ ਕਹੀਏ ਇਸ ਚੀਜ਼ ਦਾ ਫਾਇਦਾ 600 ਯੂਨਿਟ ਫਰੀ ਹੈ, ਪਰ ਜਦੋਂ ਇੱਕ 600 ਤੋਂ ਇੱਕ ਆ ਜਾਂਦੀ ਹੈ ਤਾਂ ਫਿਰ 4 ਤੋਂ 5 ਹਜ਼ਾਰ ਰੁਪਇਆ ਬਿੱਲ ਜਦੇ ਲੱਗਦਾ ਜੀ। ਹਰ ਕਿਸੇ ਨੂੰ ਲੱਗਦਾ, ਜਰਨਲ ਨੂੰ ਨਹੀਂ ਜੀ, ਇਹ ਐਸਸੀ ਨੂੰ ਵੀ ਲੱਗਦਾ ਜੀ। ਹਾਂਜੀ, ਅਸੀਂ ਖੁਦ ਭਰ ਕੇ ਹਟੇ ਹਾਂ ਜੀ।
ਉਹ ਤਾਂ ਕਹਿੰਦੇ ਵੀ ਇਕੱਲੇ ਜਨਰਲ ਨਹੀਂ ਸੀਗਾ, ਬਾਕੀ ਉਹਨਾਂ ਦੀ
ਨਾ ਨਾ ਨਾ, ਸਭ ਨੂੰ ਲਾਗੂ ਹੈ ਜੀ। ਹਾਂਜੀ, ਲਾਗੂ ਹੈ ਜੀ।
ਸਮਾਰਟ ਮੀਟਰ ਵੀ ਜਿਹੜੇ ਮਤਲਬ ਪੁਰਾਣੇ ਮੀਟਰ ਤਾਂ ਲੋਕਾਂ ਦਾ ਤੁਹਾਨੂੰ ਪਤਾ ਖਰਾਬ ਹੋਣ ਲੱਗ ਗਏ, ਅੱਗੋਂ ਫਿਰ ਸਮਾਰਟ ਮੀਟਰ ਆ ਰਹੇ ਨੇ, ਉਹ ਲਾ ਰਹੇ ਨੇ।
ਹਾਂਜੀ
ਕਈ ਲੋਕ ਇਹ ਵੀ ਇਤਰਾਜ਼ ਕਰਦੇ ਨੇ ਵੀ ਉਹ ਥੋੜ੍ਹਾ ਜਿਹਾ ਜ਼ਿਆਦਾ ਫਾਸਟ ਚੱਲਦਾ ਹੈ, ਇਹ ਮੰਨਦੇ ਹੋ ਤੁਸੀਂ?
ਹਾਂਜੀ, ਬਿਲਕੁਲ, ਕਹਿਣ ਦੇ ਵਿੱਚ ਤਾਂ ਆ ਹੀ ਰਿਹਾ ਜੀ, ਚੱਲ ਰਿਹਾ। ਕੁਛ ਸਮਾਰਟ ਮੀਟਰ ਤਾਂ ਸਾਡੇ ਪਿੰਡ ਵਿੱਚ ਵੀ ਲੱਗ ਚੁੱਕੇ ਨੇ ਜੀ। ਹਾਂਜੀ, ਜਿਹੜਾ ਨਵਾਂ ਕਨੈਕਸ਼ਨ ਆ ਰਿਹਾ ਉਹ ਸਮਾਰਟ ਮੀਟਰ ਹੀ ਲਗਾਇਆ ਜਾ ਰਿਹਾ ਜੀ, ਕੋਈ ਪੁਰਾਣਾ ਦੂਜਾ ਮੀਟਰ ਨਹੀਂ ਲਗਾ ਰਿਹਾ ਬੈਠ ਰਿਹਾ ਜੀ।
ਫਰਕ ਹੈਗਾ ਬਿੱਲ ਦਾ ਵੀ ਜ਼ਿਆਦਾ ਕੱਢਦਾ ਇਹ ਯੂਨਿਟ?
ਦੇਖੋ, ਆਪਣੇ ਲੱਗੇ ਨਹੀਂ ਜੀ ਹੈਗੇ, ਆਪਾਂ ਕਹਿ ਨਹੀਂ ਸਕਦੇ ਉਸ ਮਸਲੇ ਨੂੰ। ਹਾਂ, ਜਿਹੜੀ ਜਿਹੜੀ ਗੱਲ ਹੋਊਗੀ ਉਹ ਆਪਾਂ ਕਹੂੰਗੇ ਜੀ। ਵੀ ਮੈਂ ਤਾਂ ਤੁਹਾਨੂੰ ਇਹੀ ਕਹੂੰਗਾ, ਜਦ ਤੋਂ ਆਮ ਆਦਮੀ ਦੀ ਸਰਕਾਰ ਬਣ ਗਈ, ਪਿੰਡ ਦੇ ਵਿੱਚ ਮੇਰਾ ਇੱਕ ਵੀ ਕੰਮ ਨਹੀਂ ਕਰਨ ਦਿੱਤਾ ਜੀ। 80 ਲੱਖ ਰੁਪਏ ਦੇ ਕਰੀਬ ਜਮ੍ਹਾਂ ਕਰ ਚੁੱਕੇ ਹਾਂ ਜੀ, ਵੀ ਕੋਈ ਕਿਸੇ ਨੇ ਕੰਮ ਨਹੀਂ ਦਿੱਤਾ।
ਇੱਕ ਅੰਮ੍ਰਿਤਪਾਲ ਨੂੰ ਜਾਣਦੇ ਹੋ?
ਹਾਂਜੀ
ਅੰਮ੍ਰਿਤ ਐਮਪੀ ਵੀ ਬਣ ਗਏ, ਹਜੇ ਵੀ ਜੇਲ੍ਹ ਦੇ ਵਿੱਚ ਨੇ, ਬਾਹਰ ਨਹੀਂ ਕੱਢਿਆ ਜਾ ਰਿਹਾ। ਮੰਨਦੇ ਹੋ ਵੀ ਕੱਢਣਾ ਚਾਹੀਦਾ ਹੈ?
ਹਾਂਜੀ, ਬਿਲਕੁਲ ਕੱਢਣਾ ਚਾਹੀਦਾ ਜੀ ਉਹਨੂੰ, ਬਿਲਕੁਲ। ਜਦੋਂ ਉਹਦਾ ਇੰਨਾ ਕਸੂਰ ਹੀ ਨਹੀਂ ਹੈਗਾ ਤਾਂ ਉਹਨੂੰ ਬਾਹਰ ਕੱਢਣਾ ਚਾਹੀਦਾ ਜੀ।
ਕਿਉਂ ਨਹੀਂ ਕੱਢ ਰਹੇ?
ਉਹ ਸਰਕਾਰਾਂ ਦੀ ਮੈਂ ਤਾਂ ਨਲਾਇਕੀ ਕਹੂੰਗਾ ਜੀ। ਜਿੰਨੀ ਉਹਦੀ ਸਜ਼ਾ ਬਣਦੀ ਉਨੀ ਦੇ ਦਿਓ, ਜਿਹੜੀ ਸਜ਼ਾ ਬਣਦੀ ਉਹਦੀ। ਜਦੋਂ ਸਜ਼ਾ ਤੋਂ ਇਲਾਵਾ ਚੱਲੂਗੀ ਤਾਂ ਗਲਤ ਹੈ ਜੀ, ਨਜਾਇਜ਼ ਹੈ ਜੀ। ਉਹ ਤਾਂ ਸਰ ਤੁਹਾਨੂੰ ਵੀ ਪਤਾ ਜੀ, ਹੈ ਨਾ।
ਉਹਨਾਂ ਜਿੰਨੇ, ਹਾਂ ਬਿਲਕੁਲ ਜੀ, ਜੇ ਗਲਤ ਤਾਂ ਗਲਤ ਹੈ ਜੀ, ਉਹਦੇ ਨਾਲ ਬਿਲਕੁਲ ਉਹਨਾਂ ਨਾਲ ਨਜਾਇਜ਼ ਹੋ ਰਹੀ ਹੈ ਜੀ, ਉਹਨੂੰ ਬਾਹਰ ਕੱਢਣਾ ਚਾਹੀਦਾ ਜੀ। ਹਾਂਜੀ।
ਪਰ ਮੰਨ ਲਓ ਵੀ ਅੱਗੇ 2024 ਦੀ ਆਪਣਾ 27 ਦੀਆਂ ਚੋਣਾਂ ਆਉਣੀਆਂ ਨੇ ਐਮਐਲਏ ਵਾਲੀਆਂ, ਉਹ ਵੀ ਕਹਿੰਦੇ ਨੇ ਵੀ ਅੰਮ੍ਰਿਤਪਾਲ ਹੋਣੀ ਪਾਰਟੀ ਬਣਾ ਕੇ ਲੜਨਗੇ, ਜੇ ਇਦਾਂ ਦੀ ਗੱਲ ਲੱਗਦੀ ਹੈ ਲੋਕ ਸਪੋਰਟ ਕਰਨਗੇ ਤੁਸੀਂ?
ਜਿਵੇਂ ਚਲੋ ਸਰ ਉਹ ਅੱਗੇ ਦਾ ਮਾਹੌਲ ਤਾਂ ਸਰ ਅੱਗੇ ਦੇਖਿਆ ਜਾਊਗਾ ਹੈ ਨਾ, ਵੀ ਪਹਿਲਾਂ ਤਾਂ ਉਹਨੂੰ ਇਹੀ ਹੈ ਵੀ ਪਹਿਲਾਂ ਉਹਨੂੰ ਬਾਹਰ ਦਾ ਕੱਢਣ ਦਾ ਹੱਕ ਬਣਦਾ ਜੀ ਸਰਕਾਰਾਂ ਦਾ ਜੀ।
ਧੰਨਵਾਦ। ਕੀ ਨਾਮ ਅੰਕਲ ਜੀ?
ਦਰਸ਼ਨ ਸਿੰਘ ਜੀ।
ਠੀਕ ਹੈ, ਕੋਈ ਸਮੱਸਿਆ?
ਸਮੱਸਿਆ ਤਾਂ ਸਾਡੇ ਪਿੰਡ 'ਚ ਆਹੀ ਰਹੀ ਹੈ, ਸਰਪੰਚ ਸਾਹਿਬ ਆ ਸਾਰਾ ਕੁਝ ਦੱਸੇ ਦਿੱਤਾ। ਜਿੱਦਣ ਤੇ ਝਾੜੂ ਵਾਲੀ ਸਰਕਾਰ ਬਣੀ ਆ ਜੀ, ਉਸ ਦਿਨ ਤੋਂ ਇਸ ਬੰਦੇ ਨੂੰ ਕੋਈ ਕੰਮ ਨਹੀਂ ਕਰਨ ਦਿੱਤਾ। ਪਰਚੇ ਵੀ ਹੋ ਲਏ ਬੰਦੇ ਪਰ, ਪਰਚੇ ਵੀ ਹੋ ਲਏ ਸਾਡੇ ਪਰ, ਸਾਡਾ ਭਾਈ ਉਹ ਆ ਇਹ। ਤੇ ਅਸੀਂ ਤਾਂ ਸਿੱਧਾ ਕਹਾਂਗੇ, ਸਾਨੂੰ ਡਰ ਨਹੀਂ ਕਿਸੇ ਦਾ, ਕੋਈ ਗਲੀ ਨਾਲੀ ਕੋਈ ਵੀ ਅਸੀਂ ਛੱਡੀ ਹੈ ਨਹੀਂ ਪਿੰਡ 'ਚ। ਤੇ ਜਿੱਦਣ ਤੇ ਸਾਡੇ ਕੋਲ ਪੈਸੇ ਵੀ ਪਏ ਆ, ਹੁਣ ਦੱਸ ਕੇ ਹਟਿਆ ਸਰਪੰਚ ਸਾਹਿਬ, ਤੇ ਕੋਈ ਗਲੀ ਨਾਲੀ ਨਹੀਂ ਛੱਡੀ, ਲਾਈਟਾਂ ਦਾ ਕੰਮ, ਟੈਂਕੀ ਦਾ, ਤੇ ਚਾਰ ਦੀਵਾਰੀ ਦੋ ਸਾਡੇ ਏਸੀ ਸ਼ਮਸ਼ਾਨ ਘਾਟ ਹੈ, ਉਹ ਅਲੱਗ ਹੈ, ਜਨਰਲ ਅਲੱਗ ਹੈ। ਤੋ ਦੋਏ ਸ਼ਮਸ਼ਾਨ ਘਾਟਾਂ ਦੀ ਚਾਰ ਦੀਵਾਰੀਆਂ, ਸ਼ੈੱਡ, ਸਾਰਾ ਕੁਛ, ਬਗਲ ਸਾਰਾ ਕੁਛ ਕਰਾਤਾ। ਜਿੰਨਾ ਕੰਮ ਇਹ ਸਰਪੰਚ ਸਾਹਿਬ ਨੇ ਕਰਿਆ, ਇੰਨਾ ਕਿਸੇ panchyiat ਨੇ ਕਰਿਆ ਹੀ ਹੈ ਨਹੀਂ। ਸਾਨੂੰ ਪਿੰਡ 'ਚ ਇੱਕ ਵੀ ਬੰਦਾ ਉੱਠ ਕੇ ਕਹਿ ਦੇਵੇ ਵੀ ਆਹ ਕੰਮ ਛੱਡਤਾ ਸਰਪੰਚ ਸਾਹਿਬ ਨੇ। ਜਿੱਦਣ ਤੇ ਝਾੜੂ ਵਾਲੀ ਸਰਕਾਰ ਆਈ ਆ, ਉੱਦਣ ਤੋਂ ਇਸ ਬੰਦੇ ਤੇ ਪਰਚੇ ਹੋ ਰਹੇ ਆ। ਉਹ ਕਾਹਤੋਂ ਹੋ ਰਹੇ ਆ ਪਰਚੇ? ਜੇ ਇਹ ਸਹੀ ਤਾਂ ਨਹੀਂ, ਹੁਣ ਨੂੰ ਇਹਨੂੰ ਜੇਲ੍ਹ 'ਚ ਪਹੁੰਚਾਉਣ ਦੇ ਝਾੜੂ ਵਾਲੇ। ਸਿੱਧੀਆਂ ਗੱਲਾਂ ਨੇ ਸਾਡੇ ਕੋਲ।
ਪਾਰਟੀ ਬਾਜੀ ਹੈ ਪਿੰਡ 'ਚ?
ਪਾਰਟੀ ਬਾਜੀ, ਧੱਕਾ ਚੱਲ ਰਿਹਾ ਪੂਰਾ ਆਮ ਆਦਮੀ ਸਰਕਾਰ ਦਾ, ਪੂਰਾ ਪਿੰਡ 'ਚ ਧੱਕਾ ਚੱਲ ਰਿਹਾ। ਨਹੀਂ ਪੁੱਛ ਲਓ ਜਿਹਨੂੰ ਮਰਜ਼ੀ।
ਪਿੰਡ ਦੇ ਨਵੇਂ ਬੰਦੇ ਨੇ ਜਿਹੜੇ?
ਨਵੇਂ ਬੰਦੇ, ਹਾਂ, ਨਵੀਂ ਪਾਰਟੀ ਬਣੀ ਹੈ, ਧੱਕਾ ਕਰ ਰਹੇ ਸ਼ਰੇਆਮ। ਸਾਡੇ ਨਾਲ ਖੁਦ ਧੱਕਾ ਹੋਇਆ, ਅਸੀਂ ਕੋਈ ਝੂਠ ਬੋਲੇ? ਬਿਲਕੁਲ ਧੱਕਾ ਹੋ ਰਿਹਾ ਸਾਡੇ ਨਾਲ। ਹਾਂ, ਅਸੀਂ ਨਹੀਂ ਦਾਂਗੇ ਵੋਟ ਇਹਨਾਂ ਨੂੰ, ਝਾੜੂ ਵਾਲਿਆਂ ਨੂੰ। ਸ਼ਰੇਆਮ ਕਹਿੰਦੇ ਅਸੀਂ ਵੋਟ ਨਹੀਂ ਦਿੰਦੇ।
ਧੰਨਵਾਦ।